ਸਵਾਗਤ ਹੈ ਦੋਸਤੋ ਮੇਰੇ ਅੱਜ ਦੇ ਨਵੇਂ vloge ਦੇ ਵਿੱਚ ਪਿੰਡ ਝਲਾੜੀ ਤੋਂ। ਸੋ ਜਿਨ੍ਹਾਂ ਅਜੇ ਤੱਕ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਜੀ। ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਝਲਾੜੀ ਵਾਲੇ ਵੀਰਾਂ ਵੱਲੋਂ ਮੇਨ ਅੱਡੇ ਦੇ ਵਿੱਚ ਜੋ ਇੱਥੋਂ ਰਸਤਾ ਜਾ ਰਿਹਾ ਵਾ, ਉੱਥੇ ਛਬੀਲ ਦਾ ਲੰਗਰ ਲਾਇਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਸੰਗਤਾਂ ਛਕ ਕੇ ਜਾ ਰਹੀਆਂ ਨੇ। ਸੋ ਚੱਲਦੇ ਹਾਂ ਹੁਣ ਆਪਾਂ ਅੱਗੇ ਵੱਲ ਨੂੰ। ਸੋ ਰਸਤੇ ਦੇ ਵਿੱਚ ਬਹੁਤ ਹੀ ਸੁੰਦਰ ਗੇਟ ਬਣਾਏ ਨੇ। ਸੋ ਮੈਂ ਪਹਿਲੀ ਵਾਰੀ ਵੇਖਿਆ ਕਿ ਰਸਤੇ ਦੇ ਵਿੱਚ ਜਿਹੜੇ ਆ ਇੰਨੇ ਵਧੀਆ ਗੇਟ ਬਣਾਏ ਨੇ ਤੇ ਲਾਈਟਾਂ ਵੀ ਲਾਈਆਂ ਹੋਈਆਂ ਨੇ। ਸੋ ਗਿਣ ਕੇ ਦੱਸਿਓ ਵੀ ਕਿ ਤੁਹਾਨੂੰ ਇਹ ਕਿੰਨੇ ਗੇਟ ਵੇਖਣ ਨੂੰ ਮਿਲੇ ਨੇ, ਇਸ ਰਸਤੇ ਦੇ ਵਿੱਚ ਕਿੰਨੇ ਗੇਟ ਲੱਗੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਹੋਰ ਕਿਹੜੀ ਕਿਹੜੀ ਜਗ੍ਹਾ ਤੋਂ ਵੀਡੀਓ ਦੇਖ ਰਹੇ ਹੋ ਆਪ ਜੀ, ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਇਹ ਵੀਡੀਓ ਕਿੱਥੇ ਕਿੱਥੇ ਪਹੁੰਚ ਰਹੀ ਹੈ। ਸੋ ਚੱਲਦੇ ਹਾਂ, ਤੁਹਾਨੂੰ ਅੱਗੇ ਮੇਲੇ ਵੱਲ ਨੂੰ ਲੈ ਕੇ ਚੱਲਦੇ ਹਾਂ ਫਟਾਫਟ। ਸੋ ਆਓ ਚੱਲਦੇ ਹਾਂ ਹੁਣ ਮੇਲੇ ਵੱਲ ਨੂੰ। ਬਹੁਤ ਹੀ ਸੋਹਣੇ ਇਹ ਗੇਟ ਬਣਾਏ ਨੇ। ਆਹ ਜੇ ਗੁਰਦੁਆਰਾ baba jogipeer, ਜੋ ਕਿ ਬਹੁਤ ਹੀ ਵੱਡਾ mela ਇੱਥੇ ਵੀ ਪਿੰਡ ਵਾਲਿਆਂ ਵੱਲੋਂ ਮਨਾਇਆ ਜਾਂਦਾ ਹੈ। ਸੋ ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਜੀ ਦੇ। ਤੁਹਾਨੂੰ ਉੱਪਰੋਂ ਦੀ ਘੁਮਾ ਕੇ ਲੈ ਕੇ ਜਾਂਦੇ ਹਾਂ ਗੁਰਦੁਆਰਾ ਸਾਹਿਬ ਵੱਲ, ਜਿਸ ਸਾਈਡ mela ਵੀ ਤੇ ਗੁਰੂ ਘਰ ਦੀਆਂ ਰੌਣਕਾਂ ਵੀ ਨੇ। ਸੋ ਇਸ ਸਾਈਡ ਸ਼ਮਸ਼ਾਨ ਘਾਟ ਦੇ ਵਿੱਚ ਪਾਰਕਿੰਗ ਦਾ ਅਰੇਂਜਮੈਂਟ ਕੀਤਾ ਗਿਆ, ਜੋ ਬਾਹਰੋਂ ਆਉਂਦਾ ਕੋਈ ਵੀ ਇੱਥੇ ਆਪਣਾ ਮੋਟਰਸਾਈਕਲ ਲਾ ਕੇ ਮੇਲੇ ਦੀਆਂ ਰੌਣਕਾਂ ਵੇਖ ਸਕਦਾ ਹੈ। ਸੋ ਆਪਾਂ ਆਪਣਾ ਮੋਟਰਸਾਈਕਲ ਲਾ ਲਿਆ, ਪਰਚੀ ਲਾ ਕੇ ਵੀਰ, ਤੇ ਆਪਾਂ ਹੁਣ ਅੱਗੇ ਵੱਲ ਨੂੰ ਪਾਰਕਿੰਗ 'ਚ ਮੋਟਰਸਾਈਕਲ ਲਾਉਂਦੇ ਹਾਂ, ਫਿਰ ਚੱਲਦੇ ਹਾਂ ਮੇਲੇ ਵੱਲ ਨੂੰ। ਸੋ ਚੈੱਕ ਕਰੋ ਜੀ, ਇਹ ਪਿੰਡ ਥਾਣੇਵਾਲ ਦਾ mela. ਸੋ ਚੱਲਦੇ ਹਾਂ ਆਪਾਂ ਅੰਦਰ ਨੂੰ। ਮੌਸਮ ਵੀ ਬਹੁਤ ਵਧੀਆ ਹੋਇਆ ਆ। ਵੈਸੇ ਤੇ ਗਰਮੀ ਬਹੁਤ ਹੁੰਦੀ ਆ ਮੇਲੇ ਦੇ ਉੱਪਰ, ਰੱਬ ਮਿਹਰਬਾਨ ਹੈ ਤੇ ਲੋਕ ਖੁਸ਼ ਨੇ। ਮੌਸਮ ਠੰਡਾ ਹੋਇਆ ਵਾ ਤੇ ਮੀਂਹ ਪੈਣ ਦੇ ਵੀ ਕਾਫੀ ਚਾਂਸ ਲੱਗ ਰਹੇ ਨੇ। ਸੋ ਚੈੱਕ ਕਰੋ ਜੀ ਅੰਦਰ ਦੇ ਨਜ਼ਾਰੇ। ਸਭ ਤੋਂ ਪਹਿਲਾਂ ਇੱਥੇ ਗੁਰੂ ਘਰ ਦੀ ਸ਼ਰਦਾਈ ਦੇ ਲੰਗਰ ਚੱਲ ਰਹੇ ਨੇ। ਸੋ ਸੰਗਤਾਂ ਸ਼ਰਦਾਈ ਪੀ ਰਹੀਆਂ ਨੇ। ਸੋ ਅੱਗੇ ਆਪਾਂ ਜੋੜਾ ਜਮ੍ਹਾਂ ਕਰਾ ਕੇ ਫਿਰ ਚੱਲਦੇ ਹਾਂ ਅੱਗੇ ਵੱਲ ਨੂੰ। ਸੋ ਜੋੜੇ ਇੱਥੇ ਆਪਾਂ ਜਮ੍ਹਾਂ ਕਰਾ ਲਏ ਨੇ। ਸੋ ਚੱਲਦੇ ਹਾਂ ਅੱਗੇ ਵੱਲ ਨੂੰ। ਇੱਧਰ ਵੀਰ ਖੜ੍ਹੇ ਨੇ। ਸੋ ਚੱਲਦੇ ਹਾਂ ਆਪਾਂ ਗੁਰੂ ਘਰ ਵੱਲ ਨੂੰ। ਸੋ ਇੱਧਰ ਦੇਗਾਂ ਵੀ ਚੱਲ ਰਹੀਆਂ ਨੇ, ਦੇਗਾਂ ਤਿਆਰ ਹੋ ਰਹੀਆਂ ਨੇ, ਸ਼ਰਦਾਈਆਂ ਦੇ ਲੰਗਰ ਤਿਆਰ ਹੋ ਰਹੇ ਨੇ, ਪਿੰਡ ਵਾਸੀ ਵੀਰ ਕਰ ਰਹੇ ਨੇ ਤਿਆਰ। ਸੋ ਅੱਗੇ ਚੱਲਦੇ ਹਾਂ, ਕਰਦੇ ਹਾਂ ਆਪਾਂ ਦਰਸ਼ਨ ਸਤਿਗੁਰਾਂ ਦੇ। ਸੋ ਹਰੇ ਭਰੇ ਖੇਤਾਂ ਦੇ ਵਿੱਚ ਚਾਰੇ ਪਾਸਿਓਂ ਘਿਰਿਆ ਹੈ ਗੁਰਦੁਆਰਾ ਸਾਹਿਬ, ਬਹੁਤ ਹੀ ਸੋਹਣਾ ਹੈ। ਔਰ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਧੰਨ ਧੰਨ baba jogipeer ਜੀ, ਜਿਨ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਉਸਾਰਿਆ ਹੋਇਆ ਹੈ। ਇਸ ਸਾਈਡ ਖੁੱਲ੍ਹੇ ਦੀਵਾਨ ਚੱਲ ਰਹੇ ਨੇ ਔਰ ਸਾਹਮਣੇ ਜੋ ਹੈ ਉਹ baba jogipeer ਜੀ ਦੇ ਦਰਸ਼ਨ ਕੀਤੇ ਜਾਂਦੇ ਨੇ। ਸੋ ਦਰਸ਼ਨ ਕਰੋ ਜੀ। ਇਹ baba jogipeer ਜੀ ਦੀ ਖੂਬਸੂਰਤ ਤਸਵੀਰ ਹੈ ਜੀ।
ਕੱਲ੍ਹ ਨੂੰ ਤੁਹਾਡੇ ਸਿਰ ਦੇ ਤਾਜ ਨੂੰ ਹਿੰਦੁਸਤਾਨ ਦੇ ਬਾਦਸ਼ਾਹ
ਸੋ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਵੀ।
ਕਈ ਬੰਦੇ ਇਸ ਗੱਲ ਵਿੱਚ ਬੜੇ ਮਾਹਰ ਹੁੰਦੇ।
ਸੋ ਆਓ ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਸਜਾਵਟ ਬਹੁਤ ਹੀ ਸੋਹਣੀ ਦਿਲ ਖਿੱਚਵੀਂ ਕੀਤੀ ਹੋਈ ਆ ਕਮੇਟੀ ਵੱਲੋਂ, ਸੇਵਾਦਾਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ। ਸੋ ਆਓ ਆਪਾਂ ਪਹਿਲਾਂ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ। ਸੰਗਤ ਜੀ ਤੁਸੀਂ ਵੀ ਕਰੋ। ਸੋ ਦਰਸ਼ਨ ਕਰਨ ਤੋਂ ਬਾਅਦ ਆਪਾਂ ਇੱਕ ਵਿਊ ਤੁਹਾਨੂੰ ਬਾਹਰ ਦਾ ਵੀ ਵਿਖਾਉਂਦੇ ਹਾਂ। ਵੇਖੋ ਬੱਦਲ ਹੋਏ ਹੋਏ ਨੇ, ਮੀਂਹ ਦਾ ਵੀ ਮੌਸਮ ਬਣਿਆ ਹੋਇਆ, ਹਲਕੀ ਹਲਕੀ ਗਰਮੀ ਵੀ ਹੈ। ਔਰ ਇਸ ਸਾਈਡ ਪੰਡਾਲ ਲੱਗੇ ਹੋਏ ਨੇ, ਖੁੱਲ੍ਹੇ ਦੀਵਾਨ ਸਤਿਗੁਰਾਂ ਦੇ ਚੱਲ ਰਹੇ ਨੇ। ਸੋ ਇਸ ਸਾਈਡ ਆ ਜਾਈਏ ਤੇ ਇੱਧਰ ਲੰਗਰ ਵੀ ਚੱਲ ਰਹੇ ਨੇ। ਗੁਰੂ ਘਰ ਦਾ ਪ੍ਰਸ਼ਾਦਾ ਜੋ ਸੰਗਤਾਂ ਬੜੇ ਪ੍ਰੇਮ ਤੇ ਚਾਅ ਦੇ ਨਾਲ ਛਕ ਰਹੀਆਂ ਨੇ। ਵੇਖੋ ਛੋਟਾ ਜਿਹਾ ਬੱਚਾ ਇੱਕ ਪ੍ਰਸ਼ਾਦਿਆਂ ਦੀ ਸੇਵਾ ਕਰ ਰਿਹਾ ਹੈ, ਸੰਗਤਾਂ ਪ੍ਰਸ਼ਾਦੇ ਛਕ ਰਹੀਆਂ ਨੇ।
ਸੋ ਇਸ ਸਾਈਡ ਭਾਂਡਿਆਂ ਦੀ ਸੇਵਾ ਬੀਬੀਆਂ ਕਰ ਰਹੀਆਂ ਨੇ, ਭਾਂਡੇ ਮਾਂਜਣ ਦੀ ਬਹੁਤ ਵੱਡੀ ਲਾਈਨ ਦੇ ਵਿੱਚ। ਇੱਧਰ ਵੇਖੀਏ ਤੇ ਇੱਧਰ ਪ੍ਰਸ਼ਾਦੇ ਬਣ ਰਹੇ ਨੇ ਲੋਹਾਂ ਤੇ, ਬੀਬੀਆਂ ਇੰਨੀ ਗਰਮੀ ਦੇ ਵਿੱਚ ਪ੍ਰਸ਼ਾਦੇ ਪਕਾ ਰਹੀਆਂ ਨੇ। ਸੋ ਇੱਧਰ ਸਾਰੇ ਹਲਵਾਈ ਵੀਰ ਆਪਣੀਆਂ ਤਿਆਰੀਆਂ ਕਰ ਰਹੇ ਨੇ ਨਾਲ ਦੀ ਨਾਲ ਹੀ ਲੰਗਰਾਂ ਦੀਆਂ। ਆਹ ਵੇਖੋ, ਇੱਕ ਆਟੋਮੈਟਿਕ ਆਟਾ ਗੁੰਨਣ ਵਾਲੀ ਮਸ਼ੀਨ, ਜਿਹ 'ਚ ਵੀਰ ਸੇਵਾ ਕਰ ਰਿਹਾ ਏ। ਅੱਗੇ ਦੇਖਦੇ ਹਾਂ, ਹਲਵਾਈ ਵੀਰ ਵੀ ਆਪਣੀ ਡਿਊਟੀ ਨਿਭਾ ਰਹੇ ਨੇ, ਬਹੁਤ ਸੇਵਾ ਕਰ ਰਹੇ ਨੇ ਵੀਰ ਜੀ। ਸੋ ਇੱਧਰ ਦੇਖੋ, ਜਲੇਬੀਆਂ ਨਿਕਲਦੀਆਂ ਗਰਮ ਗਰਮ, ਹਲਵਾਈ ਵੀਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਗਰਮਾ ਗਰਮ ਜਲੇਬੀਆਂ ਸੰਗਤ ਦੇ ਵਿੱਚ ਨਾਲੋਂ ਨਾਲ ਹੀ ਪਹੁੰਚਾਈਆਂ ਜਾ ਰਹੀਆਂ ਨੇ। ਸੋ ਸਾਡਾ ਵੀਰ ਇੱਕ ਗੁਰਜੀਤ ਜੀ ਝਲਾੜੀ ਤੋਂ, ਬਹੁਤ ਸੇਵਾ ਕਰਦੇ ਨੇ ਇੱਥੇ। ਸੋ ਅੱਗੇ ਵੇਖੋ, ਸ਼ਰਦਾਈ ਦੀਆਂ ਜੋ ਤਿਆਰੀਆਂ ਨੇ ਉਹ ਸੰਗਤਾਂ ਕਰ ਰਹੀਆਂ ਨੇ, ਵੀਰ ਕਰ ਰਹੇ ਨੇ ਸੇਵਾ। ਸ਼ਰਦਾਈ ਪਿੱਛੇ ਟਰਾਲੀ ਦੇ ਵਿੱਚ ਵਰਤਾਈ ਜਾ ਰਹੀ ਹੈ ਇੱਥੋਂ ਤਿਆਰ ਕਰਕੇ। ਸੋ ਹੁਣ ਤੁਹਾਨੂੰ ਲੈ ਚੱਲਦੇ ਹਾਂ ਮੇਲੇ ਵੱਲ ਨੂੰ। ਆਓ ਫਿਰ ਤੁਹਾਨੂੰ ਵਿਖਾਉਂਦੇ ਹਾਂ ਮੇਲੇ ਦੀਆਂ ਕੁਝ ਝਲਕੀਆਂ ਬਾਹਰਲੀ ਸਾਈਡ ਨੂੰ। ਸੋ ਜਿਨ੍ਹਾਂ ਨੂੰ ਇਹ ਗੁਰੂ ਘਰ ਦੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਆ, ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਜੀ, ਤਾਂ ਜੋ ਤੁਹਾਨੂੰ ਹੋਰ ਨਵੀਆਂ ਵੀਡੀਓ ਇਸ ਤਰ੍ਹਾਂ ਦੀਆਂ ਦੇਖਣ ਨੂੰ ਮਿਲਣ। ਲਗਭਗ ਜਿੰਨੇ ਵੀ ਆਪਣੇ ਆਲੇ ਦੁਆਲੇ ਦੇ ਹਲਕੇ ਬਾਬੇ ਬਕਾਲੇ ਦੇ ਅੰਦਰ ਜਿੰਨੇ ਵੀ ਮੇਲੇ ਪੈਂਦੇ ਨੇ, ਤੁਹਾਨੂੰ ਸਾਰੀਆਂ ਹੀ ਵੀਡੀਓ ਵੇਖਣ ਨੂੰ ਮਿਲਣਗੀਆਂ। ਸੋ ਇੱਥੋਂ ਇੱਕ ਗੋਲਾ ਪਸੰਦ ਆ ਗਿਆ, ਜਿਹੜਾ ਕਿ ਬੱਚੇ, ਅਸੀਂ ਵੀ ਨਿੱਕੇ ਹੁੰਦੇ ਖਾਂਦੇ ਹੀ ਰਹੇ ਹਾਂ।
ਕਿਵੇਂ ਦਾ ਲੱਗ ਰਿਹਾ? ਕਿਵੇਂ ਦਾ? ਟੇਸਟ?
ਇਹ ਸਾਰਿਆਂ ਦਾ ਹੀ ਫੇਵਰਟ ਆ। ਸੋ ਆਓ ਚੱਲਦੇ ਹਾਂ ਹੁਣ ਅੱਗੇ ਨੂੰ, ਤਾਂ ਤੁਸੀਂ ਕਰੋ ਮੇਲੇ ਦੇ ਦਰਸ਼ਨ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਨੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਦੋਸਤੋ, ਕਮੈਂਟ ਜ਼ਰੂਰ ਕਰਨਾ ਜੀ।